ਸਤਿਗੁਰ ਸੰਗਤ ਸੰਗ ਤਨ ਗੁਰ ਸਿੱਖ ਕਿਰਪਾ ਪ੍ਰਭ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਲੁਧਿਆਣਾ ਪ੍ਰਸ਼ਾਸਨ ਵੱਲੋਂ ਅਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜਾ ਮਨਾਇਆ ਗਿਆ ਹੈ। ਸੋ ਇਸ ਮੌਕੇ ਵਿਦਿਆਰਥੀਆਂ ਨੇ ਬਹੁਤ ਸਾਰੇ ਸਟਾਲ ਲਗਾਏ ਨੇ ਤੇ ਲੰਗਰ ਪ੍ਰਸ਼ਾਦਾ ਵੀ ਛਕਾਇਆ ਗਿਆ, ਗੁਰਮਤਿ ਸਮਾਗਮ ਵੀ ਹੋਏ ਨੇ। ਹੋਰ ਕੀ ਕੁਝ ਹੋਇਆ ਇੱਥੇ, ਅ, ਉਪਰਾਲਾ ਅੱਜ ਕੀ ਕੀ ਕੀਤਾ ਗਿਆ ਹੈ, ਗੱਲਬਾਤ ਕਰਦੇ ਹਾਂ। ਵਾਈਸ ਚਾਂਸਲਰ ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੇ ਨਾਲ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਤੇ ਨਾਲ ਸਾਡਾ ਗੁਰੂ ਗੋਬਿੰਦ ਸਿੰਘ ਸਟੱਡੀ ਜਿਹੜਾ ਸਰਕਲ ਹੈਗਾ, ਸੋ ਇਹ ਸਾਰਿਆਂ ਨੇ ਤੇ ਸਾਰੀ ਫੈਕਲਟੀ ਤੇ ਬਾਹਰੋਂ ਵੀ ਅਸੀਂ ਬਹੁਤ ਪਤਵੰਤੇ ਸੱਜਣ ਬੁਲਾਏ ਸੀ ਤੇ ਇਹ ਸਮਾਗਮ ਕੀਤਾ ਜੋ ਤਿੰਨ ਸੌ ਪੰਜਾਹਵਾਂ ਜਿਹੜੀ ਕਿ ਸ਼ਹੀਦੀ ਦਿਵਸ ਹੈ ਉਹ ਆ ਰਿਹਾ ਹੁਣ, ਉਹਦੇ ਹੀ ਲਾਈਨ 'ਚ ਅਸੀਂ ਇਹ ਫੰਕਸ਼ਨ ਕੀਤਾ ਅੱਜ। ਸੋ ਬਹੁਤ ਸਾਰੀ ਸੰਗਤ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਇੱਕ ਤਾਂ ਅਸੀਂ ਸਵੇਰੇ ਕੀਰਤਨ ਕਰਾਇਆ ਤੇ ਇਹ ਜਿਹੜੇ ਕਿ ਹਜ਼ੂਰੀ ਰਾਗੀ ਅੰਮ੍ਰਿਤਸਰ ਸਾਹਿਬ ਤੋਂ ਆਏ ਸੀ, ਘੰਟਾ ਕੀਰਤਨ ਉਹਨਾਂ ਨੇ ਕੀਤਾ ਤੇ ਉਸ ਤੋਂ ਪਹਿਲਾਂ ਪਾਠ ਸਾਹਿਬ ਹੋਏ ਨੇ ਤੇ ਉਸ ਤੋਂ ਬਾਅਦ ਲੰਗਰ ਚੱਲਿਆ। ਪਰ ਇਹਦੇ ਨਾਲ ਨਾਲ ਹੀ ਜੋ ਅੱਜ ਇੱਥੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਜੋ ਹੈ ਸਾਡਾ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਤੇ ਇੱਥੇ ਅਸੀਂ ਖੂਨਦਾਨ ਕੈਂਪ ਵੀ ਲਾਇਆ। ਸੋ ਨਾਲ ਨਾਲ ਜਿਹੜੇ ਬੱਚੇ ਇੱਥੇ ਆਏ ਸੀ ਉਹਨਾਂ ਨੇ ਖੂਨ ਵੀ ਦਾਨ ਕੀਤਾ, ਬਹੁਤ ਸਾਰੇ ਡੋਨਰਜ਼ ਨੇ। ਤੇ ਜਿਹੜਾ ਖੂਨਦਾਨ ਹੈ ਮੈਂ ਕਿਹਾ ਸਭ ਤੋਂ ਵੱਡਾ ਦਾਨ ਹੈ। ਤੇ ਇਹਦੀ ਇਹ ਹੁੰਦਾ ਵੀ ਜਦੋਂ ਅੱਜ ਕੱਲ੍ਹ ਕੋਈ ਰੱਬ ਨਾ ਕਰੇ ਐਕਸੀਡੈਂਟਸ ਹੁੰਦੇ ਨੇ ਤੇ ਕਈ ਵਾਰੀ ਖੂਨ ਨਹੀਂ ਮਿਲਦਾ ਹੈਗਾ, ਤੇ ਖੂਨ ਜਦੋਂ ਹੁੰਦਾ ਤੇ ਉਹਦੇ ਨਾਲ ਬਹੁਤ ਕਿਸੇ ਦੀ ਜਾਨ ਬਚ ਜਾਂਦੀ ਹੈ। ਸਭ ਤੋਂ ਵੱਡਾ ਦਾਨ ਖੂਨਦਾਨ ਹੈ। ਦੂਜਾ ਕਿ ਕੁਛ ਰੇਅਰ ਬਲੱਡਸ ਨੇ, ਜਿਵੇਂ ਓ ਬਲੱਡ ਹੈਗਾ, ਨੈਗੇਟਿਵ ਬਲੱਡਸ ਨੇ ਜਿਹੜੇ ਏ ਨੈਗੇਟਿਵ, ਬੀ ਨੈਗੇਟਿਵ, ਇਹ ਘੱਟ ਮਿਲਦੇ ਨੇ। ਸੋ ਜਿੰਨਾ ਸਾਡਾ ਬਲੱਡ ਬੈਂਕ ਜਿਹੜਾ ਹੈਗਾ ਉਹ ਅੱਛਾ ਹੋਏਗਾ, ਉਹਦੇ ਜ਼ਿਆਦਾ ਕਲੈਕਸ਼ਨ ਹੋਏਗੀ ਤੇ ਪਤਾ ਨਹੀਂ ਕਿਹੜੇ ਟਾਈਮ ਉਹ ਕੰਮ ਆ ਜਾਵੇ। ਸੋ ਬਹੁਤ ਵੱਡਾ ਦਾਨ ਹੈ। ਸੋ ਜੋ ਸਵੇਰ ਤੋਂ ਇੱਥੇ ਸਾਡੇ ਸਟੂਡੈਂਟਸ ਵੀ ਲੱਗੇ ਹੋਏ ਨੇ, ਟੀਚਰ ਸਾਹਿਬਾਨ ਲੱਗੇ ਨੇ ਤੇ ਬਾਕੀ ਸਾਰਾ ਸਰਕਲ ਵੱਲੋਂ ਤੇ ਉਹਨਾਂ ਦੇ ਨੁਮਾਇੰਦੇ ਵੀ ਆਏ ਹੋਏ ਨੇ। ਸੋ ਸਾਰਿਆਂ ਰਲ ਕੇ ਇਹ ਖੂਨਦਾਨ ਕੈਂਪ ਲਾਇਆ ਤੇ ਸਾਰਿਆਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ।
ਅ, ਜਿਵੇਂ ਕਿ ਵਿੱਦਿਆ ਦਾ ਮੰਦਰ ਗਿਣਿਆ ਜਾਂਦਾ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਾਂ ਕੋਈ ਹੋਰ ਯੂਨੀਵਰਸਿਟੀ ਵੀ ਹੋਵੇ, ਅਗਰ ਉਹਦੇ ਨਾਲ ਨਾਲ ਅਗਰ ਅਸੀਂ ਧਰਮ ਦੀ ਵੀ ਵਿਆਖਿਆ ਦਿੰਦੇ ਰਹਿੰਦੀ ਸਮੇਂ-ਸਮੇਂ ਸਿਰ ਵਿ- ਵਿਦਿਆਰਥੀਆਂ ਨੂੰ, ਲੱਗਦਾ ਨਹੀਂ ਕਿਤੇ ਨਾ ਕਿਤੇ ਇਹ ਸੋਨੇ ਤੇ ਸੁਹਾਗੇ ਵਾਲੀ ਗੱਲ ਵੀ ਹੋ ਜਾਂਦੀ ਹੈ?
ਬਿਲਕੁਲ ਜੀ, ਇਹ ਤਾਂ ਆਪਣੇ ਘਰ ਤੋਂ ਹੀ ਸ਼ੁਰੂ ਹੁੰਦੀ ਹੈ। ਜਿਹੜੇ ਘਰ ਦੇ ਵਿੱਚ ਕੋਈ ਜਿੱਥੇ ਗੁਰਸਿੱਖੀ ਅਸੀਂ ਤਾਂ ਕਹਿੰਦੇ ਹੁੰਦੇ ਹਾਂ, ਕੋਈ ਵੀ ਧਰਮ ਹੈਗਾ, ਜਿੱਥੇ ਧਰਮ ਦੇ ਨਾਲ ਜੁੜੇ ਰਹਿੰਦੇ ਨੇ ਬੱਚੇ, ਉਹ ਜਿਹੜਾ ਘਰ ਹੈ ਨਾ ਉਹ ਬਹੁਤ ਅੱਗੇ ਚੱਲਦਾ, ਬਹੁਤ ਤਰੱਕੀਆਂ ਕਰਦਾ ਤੇ ਚੰਗੀਆਂ ਲੀਹਾਂ ਤੇ ਚੱਲਦਾ ਉਹ।
ਤੇ ਇੱਥੇ ਵੀ ਇਹੀ ਹੈ ਵੀ ਬੱਚੇ ਘਰੋਂ ਜਦੋਂ ਆ ਜਾਂਦੇ ਨੇ ਸਾਡੇ ਕੋਲ ਦਸਵੀਂ ਤੋਂ ਬਾਅਦ, ਬਾਰ੍ਹਵੀਂ ਤੋਂ ਬਾਅਦ ਆਉਂਦੇ, ਤੇ ਉਹਨਾਂ ਨੂੰ ਉੱਦਾਂ ਦਾ ਮਾਹੌਲ ਘਰ ਵਰਗਾ ਇੱਦਾਂ ਮਿਲ ਜਵੇ ਇੱਥੇ। ਤੇ ਸਾਡੇ ਤਾਂ ਦੇਖੋ ਇਹ ਗੁਰਦੁਆਰਾ ਸਾਹਿਬ ਇੱਥੇ ਹੈਗਾ, ਮੈਂ ਵੇਖਦਾ ਹੁੰਦਾ ਬਹੁਤ ਬੱਚੇ ਨੇ ਜਿਹੜੇ ਸਵੇਰੇ ਸ਼ਾਮ ਗੁਰਦੁਆਰਾ ਸਾਹਿਬ ਆਉਂਦੇ ਨੇ, ਉਹ ਆਪਣੇ ਰਿਲੀਜਨ ਨਾਲ ਜੁੜੇ ਹੁੰਦੇ ਨੇ। ਰਿਲੀਜਨ ਤੋਂ ਸਾਨੂੰ ਬਹੁਤ ਸਿੱਖਿਆ ਮਿਲਦੀ ਹੈ, ਬਹੁਤ ਕੁਝ ਸਿੱਖਦੇ ਹਾਂ ਅਸੀਂ। ਸੋ ਜਦੋਂ ਅਸੀਂ ਯੂਨੀਵਰਸਿਟੀ ਦੇ ਵਿੱਚ ਇੱਥੇ ਪੜ੍ਹਦੇ ਹਾਂ, ਨਾਲ ਨਾਲ ਅਸੀਂ ਗੁਰਦੁਆਰਾ ਸਾਹਿਬ ਆਉਂਦੇ ਨੇ, ਤੇ ਇਹ ਚੀਜ਼ਾਂ ਸਾਨੂੰ ਆਪਣੇ ਆਪ ਹੀ ਜਿਹੜੀ ਸਿੱਖਿਆ ਹੈਗੀ ਉਹ ਬਹੁਤ ਮਿਲਦੀ ਰਹਿੰਦੀ ਹੈ। ਸੋ ਐਜੂਕੇਸ਼ਨ ਦਾ ਵੀ ਪਾਰਟ ਹੈ ਇਹ, ਕਿਉਂਕਿ ਐਜੂਕੇਸ਼ਨ ਤਾਂ ਕਿਤਾਬੀ ਹੈ ਤੇ ਇਹ ਜਿਹੜੀ ਅਸੀਂ ਸੋਸ਼ਲ ਹੈ, ਸਾਡਾ ਰਿਲੀਜਨ ਹੈ, ਉਹਦੇ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ, ਜਿਹੜਾ ਕਿ ਸਾਨੂੰ ਇੱਥੇ ਗੁਰਦੁਆਰੇ ਸਾਹਿਬ ਆ ਕੇ ਬੱਚੇ ਮੈਂ ਦੇਖਦਾ ਬਹੁਤ ਇੰਟਰਸਟ ਲੈਂਦੇ ਨੇ, ਉਹਨਾਂ ਨੂੰ ਹੁੰਦਾ ਕਿ ਸਾਨੂੰ ਕੋਈ ਸਿਖਾਉਣ ਵਾਲਾ ਹੋਵੇ। ਸੋ ਸਾਡੇ ਇੱਥੇ ਡਾਇਰੈਕਟਰ ਆਫ ਸਟੂਡੈਂਟਸ ਵੈਲਫੇਅਰ ਹੈ ਡਾਕਟਰ ਨਿਰਮਲ ਜੋੜਾ ਜੀ ਖੜ੍ਹੇ ਨੇ, ਇਹ ਵੀ ਬਹੁਤ ਉਪਰਾਲੇ ਕਰਦੇ ਰਹਿੰਦੇ ਨੇ ਉਹਨਾਂ ਦੇ ਹਰ ਪੱਖ ਤੋਂ, ਰਿਲੀਜਨ ਦੇ ਪੱਖ ਤੋਂ ਵੀ, ਕੋਈ ਕਿਸੇ ਰਿਲੀਜਨ ਦਾ ਵੀ ਹੈਗਾ, ਸਾਰੇ ਬਰਾਬਰੀ ਰਿਲੀਜਨ ਤਾਂ।
ਲੁਧਿਆਣਾ ਪ੍ਰਸ਼ਾਸਨ ਦਾ ਕਿੰਨਾ ਕੁ ਸਹਿਯੋਗ ਮਿਲਿਆ?
ਉਹਨਾਂ ਨੇ ਵੀ ਸਾਨੂੰ ਬਹੁਤ ਸਹਿਯੋਗ ਕੀਤਾ, ਕਿਉਂਕਿ ਉਹਨਾਂ ਵੱਲੋਂ ਸਾਨੂੰ ਇਹ ਸੀ ਕਿ ਜੋ ਚੀਜ਼ ਤੁਹਾਨੂੰ ਚਾਹੀਦੀ ਹੈ ਤਾਂ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਂਗੇ। ਸੋ ਉਹਦੇ ਸਾਡਾ ਬਹੁਤ ਸਾਰੇ ਜਿਵੇਂ ਹੁਣ ਸਟੈਂਡੀਜ਼ ਬਣੀਆਂ ਨੇ, ਇੱਥੇ ਡਿਸਟਰੀਬਿਊਟ ਕੀਤਾ ਅਸੀਂ, ਜਿਹੜਾ ਕਿ ਇਹ ਕਿਤਾਬਚਾ ਬਣਾਇਆ ਹੈਗਾ, ਉਹ ਉਹਨਾਂ ਨੇ ਸਾਰਾ ਪ੍ਰਿੰਟ ਕਰਾ ਕੇ ਸਾਨੂੰ ਦਿੱਤਾ ਹੈਗਾ। ਤੇ ਆਪ ਵੀ ਆਏ ਨੇ, ਜਦੋਂ ਉਹ ਆਉਂਦੇ ਨੇ, EMPLOYEES ਵੀ ਆਏ ਨੇ ਲੁਧਿਆਣਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ, ਤੇ ਉਹ ਇਸ ਕਰਕੇ ਸਹਿਯੋਗ ਉਹਨਾਂ ਦਾ ਵੀ ਰਿਹਾ ਹੈਗਾ ਬਹੁਤ ਅੱਛਾ। ਹਾਂਜੀ।
ਨਿਰਮਲ ਜੋੜਾ ਸਰ ਵੀ ਸਾਡੇ ਨਾਲ ਮੌਜੂਦ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ ਵੀ ਅਜਿਹੇ ਉਪਰਾਲੇ ਜਿਹੜੇ ਨੇ ਯੂਨੀਵਰਸਿਟੀਆਂ ਦੇ ਵਿੱਚ ਕਰਵਾਉਣੇ ਚਾਹੀਦੇ ਨੇ?
ਨਹੀਂ, ਹੋਣਾ ਚਾਹੀਦਾ, ਕਿਉਂਕਿ ਬੇਸਿਕਲੀ ਐਜੂਕੇਸ਼ਨ ਦਾ ਪਾਰਟ ਹੈ। ਇੱਥੋਂ ਤੱਕ ਕਿ ਮੈਂ ਤਾਂ ਮੈਂ ਸਾਨੂੰ ਕਦੇ ਕਦੇ ਲੱਗਦਾ ਹੁੰਦਾ ਕਿ ਸਾਨੂੰ ਮਤਲਬ ਸ਼ਿੱਦਤ ਦੇ ਨਾਲ ਮਤਲਬ ਇਹ ਜਿਹੜੀ ਆ ਸੇਵਾ ਕਰਦੇ ਆ। ਅੱਜ ਵੀ ਤੁਸੀਂ ਦੇਖਿਆ ਕਿ ਇਸ ਵੇਲੇ ਤੱਕ ਪੈਂਤੀ ਤੋਂ ਚਾਲੀ ਵਿਦਿਆਰਥੀ ਲਾਈਨ ਦੇ ਵਿੱਚ ਲੱਗ ਕੇ ਉਹਨਾਂ ਨੇ ਖੂਨਦਾਨ ਕੀਤਾ। ਤੇ ਜਿਵੇਂ ਹੁਣ ਵਾਈਸ ਚਾਂਸਲਰ ਸਾਹਿਬ ਨੇ ਕਿਹਾ ਕਿ ਜਿਹੜਾ ਖੂਨਦਾਨ ਆ ਉਹ ਇੱਕ ਤਰ੍ਹਾਂ ਦਾ ਇੰਨਾ ਮਹਾਨ ਦਾਨ ਹੈ ਕਿ ਜ਼ਿੰਦਗੀ ਦੇਣ ਵਾਲੀ ਗੱਲ ਹੈ। ਕਈ ਵਾਰੀ ਮੈਂ ਦੇਖਿਆ ਕਿ ਕਿਤੇ ਹਸਪਤਾਲ ਦੇ ਵਿੱਚ ਮਤਲਬ ਇੰਨੀ ਵੱਡੀ ਸਮੱਸਿਆ ਹੈ ਕਿ ਉਸ ਗਰੁੱਪ ਦਾ ਖੂਨ ਹੀ ਨਹੀਂ ਮਿਲਦਾ, ਉਸ ਟਾਈਪ ਦਾ ਨਹੀਂ ਮਿਲਦਾ, ਤੇ ਇਹਨਾਂ ਬੱਚਿਆਂ ਨੇ ਜਿਹੜਾ ਖੂਨਦਾਨ ਕੀਤਾ, ਇਹਨਾਂ ਨੇ ਉਨੀਆਂ ਹੀ ਜ਼ਿੰਦਗੀਆਂ ਬਚਾਉਣੀਆਂ। ਸੋ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦੇ ਉੱਪਰ ਇਹ ਸੱਚੀ ਸ਼ਰਧਾਂਜਲੀ ਆ, ਮਤਲਬ ਜਿਵੇਂ ਉਹਨਾਂ ਨੇ ਮਤਲਬ ਕਿਸੇ ਦੀ ਖਾਤਰ, ਕਿਸੇ ਧਰਮ ਦੀ ਖਾਤਰ, ਮਤਲਬ ਕਿਸੇ ਜ਼ੁਲਮ ਜ਼ਾਲਮ ਦੇ ਖਿਲਾਫ ਜਿਹੜਾ ਹੈਗਾ ਲੜ ਕੇ ਆਪਣਾ ਬਲੀਦਾਨ ਦਿੱਤਾ, ਤੇ ਬੱਚੇ ਜਿਹੜਾ ਆਪਣਾ ਮਤਲਬ ਉਸ ਤਰ੍ਹਾਂ ਦਾ ਸਹਿਯੋਗ ਪਾ ਰਹੇ ਆ ਕਿ ਕੱਲ੍ਹ ਨੂੰ ਇਹਨਾਂ ਨੇ ਵੀ ਜਾਨਾਂ ਬਚਾਉਣੀਆਂ ਜਿਹੜਾ ਖੂਨ ਇਹਨਾਂ ਨੇ ਦਾਨ ਕੀਤਾ।
ਜੀ, ਗੁਰੂ ਤੇਗ ਬਹਾਦਰ ਜੀ ਦਾ ਜਿਵੇਂ ਕਿ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ, ਤੇ ਲੱਗਦਾ ਨਹੀਂ ਕਿ ਨੌਜਵਾਨਾਂ ਨੂੰ ਨਾਲ ਜੋੜਨਾ ਇੱਕ ਬਹੁਤ ਵੱਡਾ ਉਪਰਾਲਾ ਹੈ ਤੇ ਕਿਤੇ ਨਾ ਕਿਤੇ ਇਹ ਸਾਡੇ ਧਰਮਾਂ ਦੇ ਨਾਲ ਵੀ ਜੋੜਦਾ ਹੈ? ਅਗਰ ਗੁਰੂ ਤੇਗ ਬਹਾਦਰ ਜੀ ਨੂੰ ਜਿਵੇਂ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ, ਤੇ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਚੀਜ਼ਾਂ ਤੋਂ, ਆਪਣੇ ਇਤਿਹਾਸ ਤੋਂ ਵੀ ਜਾਣੂ ਕਰਵਾਉਂਦਾ ਹੈ।
ਨਹੀਂ ਲੱਗਦਾ, ਲੱਗਦਾ ਕਿਉਂ ਨਹੀਂ, ਲੱਗਦਾ ਹੀ ਹੈ ਤਾਂ, ਕਿਉਂਕਿ ਹਰ ਹਰ ਵੇਲੇ ਹਰ ਯੁੱਗ ਦੇ ਵਿੱਚ ਨੌਜਵਾਨਾਂ ਦੀ ਭੂਮਿਕਾ ਹੀ ਅੱਗੇ ਰਹੀ ਆ। ਮਤਲਬ ਅਸੀਂ ਸਾਨੂੰ ਹੁਣ ਲੱਗਦਾ ਕਿ ਗੁਰੂ ਗੋਬਿੰਦ ਸਿੰਘ ਜੀ ਬਾਰੇ ਜਦੋਂ ਅਸੀਂ ਸੋਚਦੇ ਆ ਤੇ ਠੀਕ ਆ ਉਹ ਵੱਡੀ ਉਮਰ ਦੇ ਲੱਗਦੇ, ਪਰ ਜਦੋਂ ਸੱਤ ਅੱਠ ਸਾਲ ਦੀ ਉਮਰ ਦੇ ਸੀਗੇ ਉਹਨਾਂ ਨੇ ਤਾਂ ਉਦੋਂ ਤੋਂ ਹੀ ਉਹ ਸ਼ੁਰੂ ਕਰਤਾ ਸੀ ਅਸਲ ਸ਼ਹੀਦੀ ਦੇ ਪਿੱਛੇ ਜਿਹੜੀ ਮਤਲਬ ਦੇਖੋ ਨਾ, ਮਤਲਬ ਜਿਹੜੀ ਪ੍ਰੇਰਨਾ, ਉਹ ਪੁੱਤਰ ਦੀ ਬਾਪ ਲਈ ਪ੍ਰੇਰਨਾ ਸਭ ਤੋਂ ਵੱਡੀ ਸ਼ਹਾਦਤ ਵਾਲੀ ਗੱਲ ਹੈ ਔਰ ਵੱਡੀ ਮਤਲਬ ਪ੍ਰੇਰਨਾ। ਇਸ ਕਰਕੇ ਨੌਜਵਾਨ ਪੀੜ੍ਹੀ ਦਾ ਯੋਗਦਾਨ ਜਿਹੜਾ ਰਿਹਾ ਸਾਡੇ ਗੁਰੂਆਂ, ਜਿਹੜੇ ਸਾਡੇ ਗੁਰੂ ਮਤਲਬ ਜਦੋਂ ਅਸੀਂ ਮੰਨਦੇ ਹਾਂ ਗੁਰੂ ਨਾਨਕ ਦੇਵ ਤੋਂ ਲੈ ਕੇ ਉਹਨਾਂ ਦੀ ਸਾਰੀ ਬਾਣੀ ਤੁਸੀਂ ਪੜ੍ਹੋ, ਉਹਨਾਂ ਦੀ ਬਾਣੀ ਜਿਹੜੀ ਆ ਕ੍ਰੀਏਟਿਵ ਜਿਹੜੀ ਜਿੰਨੀ ਆ ਨਾ, ਉਹ ਉਸ ਵੇਲੇ ਦੇ ਜਦੋਂ ਉਹ ਨੌਜਵਾਨ ਸੀ, ਜਿਹੜੀ ਉਮਰ ਦੇ ਵਿੱਚ ਇਹ ਖੂਨਦਾਨ ਦੇ ਰਹੇ ਆ, ਇਸ ਉਮਰ ਦੇ ਵਿੱਚ ਹੀ ਬਾਣੀ ਗੁਰੂ ਸਾਹਿਬ ਉਹਨਾਂ ਨੇ ਉਚਾਰੀ ਆ।
ਮਤਲਬ ਜਜ਼ਬਾ ਮਤਲਬ ਬਚਪਨ ਤੋਂ ਹੀ ਹੁੰਦਾ ਹੈ।
ਬਿਲਕੁਲ ਬਿਲਕੁਲ, ਗੁਰੂ ਸਾਹਿਬ ਖੁਦ ਉਦੋਂ ਮਤਲਬ ਜਵਾਨ ਸੀਗੇ, ਉਹ ਨੌਜਵਾਨੀ ਦਾ ਜਜ਼ਬਾ ਸੀ, ਲੇਕਿਨ ਉਹਨਾਂ ਨੇ ਉਹਨੂੰ ਇਸ ਤਰੀਕੇ ਨਾਲ ਵਰਤਿਆ ਕਿ ਸਮੁੱਚੀ ਦੁਨੀਆ ਦੇ ਵਿੱਚ ਉਹਨਾਂ ਨੇ ਆਪਣਾ ਜਿਹੜਾ ਸੰਦੇਸ਼ ਹੈ, ਮਨੁੱਖਤਾ ਦਾ ਸੰਦੇਸ਼ ਦਿੱਤਾ ਉਹਨਾਂ ਨੇ।
ਜੀ।
ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਸਹਿਯੋਗ ਦੇ ਨਾਲ ਹੀ ਇਹ ਫੰਕਸ਼ਨ ਹੋਇਆ ਸਾਡਾ ਲੁਧਿਆਣੇ ਦੇ ਵਿੱਚ, ਤੇ ਉਹਦੇ ਵਿੱਚ ਸ਼੍ਰੀ ਹਿਮਾਂਸ਼ੂ ਜੈਨ, ਡਿਪਟੀ ਕਮਿਸ਼ਨਰ ਲੁਧਿਆਣਾ, ਉਹ ਸਵੇਰੇ ਆਏ ਸੀ ਤੇ ਸਾਡੇ ਕੋਲ ਵੀਹ ਕੁ ਮਿੰਟ ਲਾ ਕੇ ਗਏ ਨੇ। ਉਹ ਤੋਂ ਬਾਅਦ ਉਹਨਾਂ ਦੀ ਕੋਈ ਬਹੁਤ ਜ਼ਰੂਰੀ ਮੀਟਿੰਗ ਆ ਗਈ ਸੀ ਤੇ ਉਹ ਫਿਰ ਚਲੇ ਗਏ। ਤੇ ਉਸ ਤੋਂ ਬਾਅਦ ਪਰ ਇਹ ਹੈ ਵੀ ਉਹ ਆਪਣੀ ਐਡਮਿਨਿਸਟ੍ਰੇਸ਼ਨ ਨੂੰ ਕਹਿ ਕੇ ਗਏ ਸੀ ਵੀ ਕੋਈ ਵੀ ਜ਼ਰੂਰਤ ਹੋਵੇ ਤੇ ਉਹਨਾਂ ਨੇ ਇੰਸਟਰਕਸ਼ਨ ਦਿੱਤੀਆਂ ਹੋਈਆਂ ਨੇ ਕਿ ਆਪਾਂ ਪੀਯੂ ਦੇ ਨਾਲ ਰਹਿਣਾ ਹੈਗਾ।
PAU ਦੇ ਵਿੱਚ ਬੱਚਿਆਂ ਦੇ, ਐਡਮਿਨਿਸਟ੍ਰੇਸ਼ਨ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ, ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਡੀਸੀ ਹਿਮਾਂਸ਼ੂ ਜੈਨ ਜੀ, ਜਿਨ੍ਹਾਂ ਨੇ ਅ, ਉਚੇਚੇ ਤੌਰ ਤੇ ਇੱਥੇ ਵਿਜ਼ਿਟ ਕੀਤਾ ਔਰ ਆ ਕੇ ਸਾਰੇ ਐਡਮਿਨਿਸਟ੍ਰੇਸ਼ਨ ਨੂੰ ਵੀ ਹੌਸਲਾ ਅਫਜ਼ਾਈ ਦਿੱਤੀ ਕਿ ਅ, ਇੱਥੇ ਆ ਕੇ ਤੁਸੀਂ ਅਜਿਹੇ ਉਪਰਾਲੇ ਜਿਹੜੇ ਕਰਵਾਉਂਦੇ ਰਹੋ। ਸੋ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ। ਸੋ ਉਸੇ ਬਾਬਤ ਇਹ ਲਾਈਟ ਐਂਡ ਸਾਊਂਡ ਸ਼ੋਅ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਅ, ਕਥਾ ਕੀਰਤਨ, ਗੁਰਬਾਣੀ ਵਿਚਾਰ ਹੋਏ ਤੇ ਨਾਲ ਦੀ ਨਾਲ ਜਿਹੜੇ ਨੌਜਵਾਨ ਬੱਚੇ ਨੇ ਉਹਨਾਂ ਨੇ ਅ, ਲ- ਲੰਗਰਾਂ ਦੀ ਸੇਵਾ ਕੀਤੀ ਹੈ, ਬੁੱਕ ਦੇ ਸਟਾਲ ਲਗਾਏ ਤੇ ਵੱਖ-ਵੱਖ ਤਰ੍ਹਾਂ ਦੀ ਸੇਵਾ ਵੀ ਕੀਤੀ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਬੱਚਿਆਂ ਦੇ ਇਸ ਉਪਰਾਲੇ ਨੂੰ? ਇਦਾਂ ਦੀ ਅਪਡੇਟ ਲੈ ਕੇ ਹੋਰ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਇੱਦਾਂ ਦੀ ਤਦ ਤੱਕ ਬਨੇ ਰਹੋ। ਕੈਮਰਾਮੈਨ ਵਿਕਾਸ ਦੇ ਨਾਲ ਜਸਪ੍ਰੀਤ।